ਆਹ ਪਾਲਕੀ ਸਾਹਿਬ ਤੁਸੀਂ ਦੇਖ ਰਹੇ ਹੋ ਵੀ ਇਹ ਤਿਆਰ ਹੋਣ ਤੋਂ ਬਾਅਦ ਢੰਡਰੀਆਂ ਵਾਲੇ ਸੰਤਾਂ ਵੱਲੋਂ ਤਿਆਰ ਕਰਵਾਈ ਜਾ ਰਹੀ ਹੈ ਤੇ ਤਿਆਰ ਹੋਣ ਉਪਰੰਤ ਇਹ ਉੱਥੇ ਜਾਏਗੀ। ਅਨਕੰਪਲੀਟ ਆ ਹਜੇ, ਕੰਮ ਚੱਲ ਰਿਹਾ ਜੀ, ਕੰਮ ਦੀ ਸ਼ੁਰੂਆਤ ਹੈ। ਇੱਕ ਆਹ ਪਾਲਕੀ ਸਾਹਿਬ ਹੈ, ਤਕਰੀਬਨ ਇਹਦਾ ਇਹ ਕੰਮ ਸ਼ੁਰੂਆਤੀ ਦੌਰ ਦੇ ਵਿੱਚ ਹੀ ਹੈ, ਜ਼ਿਆਦਾ ਕੰਮ ਨਹੀਂ ਹੋਇਆ। ਇਹ ਕਰਨਾਲ ਬਣ ਕੇ ਜਾਣੀ ਹੈ, ਕਰਨਾਲ ਦੇ ਗੁਰਦੁਆਰਾ ਸਾਹਿਬ ਵਿੱਚੋਂ ਆਰਡਰ ਆਇਆ ਵੀਰ ਜੀ ਨੂੰ, ਉੱਥੇ ਤਿਆਰ ਹੋ ਕੇ ਜਾਣੀ ਹੈ ਇਹ।
ਜਿਹੜਾ ਸਾਈਡ ਪੱਲਾ ਲਾ ਰਹੇ ਹੋ ਤੁਸੀਂ, ਇਹ ਸਿਰਫ ਦਿਖਾਉਣ ਦਾ ਮਕਸਦ ਹੈ ਜਾਂ ਇਹਦੇ ਵਿੱਚ ਕੁਝ ਹੋਰ ਵੀ ਚੀਜ਼ਾਂ ਪੇਸ਼ ਕੀਤੀ ਹੈ?
ਦਿਖਾ ਤਾ ਬਾਕੀ। ਹਾਂਜੀ, ਨਹੀਂ, ਦਿਖਾਉਣ ਦਾ ਨਹੀਂ ਗਾ ਜੀ ਇਹ। ਇਹਨੂੰ ਆਪਾਂ ਰਿਮੂਵੇਬਲ ਰੱਖਿਆ ਗਿਆ, ਜਿਵੇਂ ਕਿ ਪਹਿਲਾਂ ਵੀ ਆਪਾਂ ਦੱਸ ਚੁੱਕੇ ਆ ਵੀ ਕੁਛ ਵੀ ਕੰਮ ਕਰਨਾ ਇਹਦਾ, ਜਿਵੇਂ ਇੱਧਰਲੇ ਪਾਸੇ ਇਹਦਾ ਉਹ ਪਾਣੀ ਪੈਣ ਨੂੰ ਟੈਂਕੀ ਦੇ ਵਿੱਚ ਇਹ ਸਿਸਟਮ ਹੈ, ਪਾਈਪ ਲੱਗੀ ਹੈ, ਇੱਥੇ ਇੱਕ ਟੂਲ ਬਾਕਸ ਬਣਿਆ, ਉਹਦੇ ਤੇ ਕੰਮ ਕਰਨ ਨੂੰ, ਜਾਂ ਮਕੈਨਿਕ ਦਾ ਕੋਈ ਵੀ ਕੰਮ ਹੈ ਉਹ ਆਰਾਮਦਾਇਕ, ਸੌਖਾ ਤੇ ਸੁਖਾਲਾ ਕਰ ਸਕੇ ਵੀ ਹਰ ਇੱਕ ਚੀਜ਼ ਖੁੱਲ੍ਹਦੀ ਰੱਖੀ ਗਈ ਹੈ। ਮਕੈਨਿਕ ਨੂੰ ਜਾਂ ਇਲੈਕਟ੍ਰੀਸ਼ੀਅਨ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਵੀ ਇਹ ਫਿਕਸ ਨਹੀਂ ਕੀਤਾ ਗਿਆ, ਹਰ ਇੱਕ ਪੱਖ ਹੀ ਜਿੰਨਾ ਵੀ ਇਹਦਾ ਰਿਮੂਵੇਬਲ ਹੀ ਹੈ।
ਜਦੋਂ ਥੱਲੇ ਲੱਗ ਜਾਏਗਾ, ਉਹਨੂੰ ਥੱਲੇ ਫਿਕਸ ਕਰਨ ਵਾਸਤੇ ਕੋਈ ਚੀਜ਼ ਹੈਗੀ ਟੈਂਪਰੇਰੀ ਆਰਜੀ ਤੋਂ?
ਨਹੀਂ, ਹੁਣ ਇਹਦੇ 'ਚ ਇਹ ਵੀ ਗੱਲ ਸਾਂਝੀ ਕਰਨਾ ਚਾਹੁੰਦੇ, ਜਿਹੜਾ ਸਾਰਾ ਗਲਾਸ ਆ ਹੈਵੀ ਮਟੀਰੀਅਲ ਟਫਨ ਗਲਾਸ ਲੱਗਦਾ ਜੀ ਇਹ ਉੱਪਰਲਾ ਜਿੰਨਾ ਵੀ ਹੈ ਵੀ ਗੱਡੀ ਨੇ ਰਸਤੇ ਤੇ ਚੱਲਣਾ, ਉੱਚੇ ਨੀਵੇਂ ਥਾਵਾਂ ਤੇ ਚੱਲਣਾ, ਅਨਬ੍ਰੇਕੇਬਲ ਜਿਹਨੂੰ ਆਪਾਂ ਗਲਾਸ ਕਹਿੰਦੇ ਹਾਂ ਟਫਨ, ਉਹ ਸਾਰਾ ਮਟੀਰੀਅਲ ਇਹ ਹੈਵੀ ਚ ਉਸੇ ਚ ਯੂਜ਼ ਕੀਤਾ ਜਾਂਦਾ। ਇਹ ਜਿਹੜਾ ਆ ਜਾਂਦਾ ਜੀ ਇਹ ਸਲਾਈਡ ਹੈ, ਉੱਪਰਲਾ ਗਲਾਸ ਫਿਕਸ ਹੈ, ਇੱਥੋਂ ਤੇ ਮੱਥਾ ਟੇਕਣਾ ਜਾਂ ਪ੍ਰਸ਼ਾਦ ਲੈਣਾ ਜਾਂ ਸਲੋ ਚੱਲਣਾ, ਜਿਵੇਂ ਵੀ ਕੋਈ ਗੱਲਬਾਤ ਕਰਨੀ, ਉਹ ਇਸ ਤਰ੍ਹਾਂ ਰੱਖਿਆ ਗਿਆ ਜੀ।
ਸਿੰਘ ਸਾਹਿਬ, ਪੂਰੀ ਪਾਲਕੀ ਸਾਹਿਬ ਤਿਆਰ ਕਰਨ ਵਾਸਤੇ ਕਿੰਨਾ ਖਰਚਾ ਆ ਜਾਂਦਾ ਇਸ ਦਾ? ਇਸ ਤਰ੍ਹਾਂ ਹਾਦਸਾ ਵਾਪਰਦਾ, ਜਿਹੜਾ ਸ਼ਾਰਟ ਸਰਕਟ ਹੋਣ ਦਾ ਕੋਈ ਡਰ ਹੁੰਦਾ, ਇਹਦੇ ਤੋਂ ਬਚਣ ਲਈ ਕੋਈ ਇਸ ਤਰ੍ਹਾਂ ਸਿਸਟਮ ਇਹਦੇ ਵਿੱਚ ਬਣਾਇਆ ਗਿਆ ਪਾਲਕੀ ਸਾਹਿਬ ਦੇ ਵਿੱਚ?
ਹਾਂਜੀ, ਬਿਲਕੁਲ ਜੀ, ਇਹ ਵੀ ਹੈਗਾ ਇੱਕ ਦੱਸਣਾ ਚਾਹੁੰਦੇ ਸਿੱਖ ਸੰਗਤ ਨੂੰ ਵੀ ਇਲੈਕਟ੍ਰੀਕਲ ਸਿਸਟਮ ਇਹਦਾ ਲਗਾਇਆ ਗਿਆ ਵਾ, ਜੋ ਕਿ ਇਹਦਾ ਕੰਟਰੋਲਰ ਮੇਨ ਜਿਵੇਂ ਆਹ ਵਾਇਰਿੰਗ ਆ ਰਹੀ ਹੈ, ਇੱਕ ਕੰਟਰੋਲਰ ਇਹਦਾ ਇੱਥੇ ਆ ਜਾਣਾ ਕਿ ਜੇ ਕੋਈ ਪ੍ਰੋਬਲਮ ਕਿਸੇ ਵੀ ਵਾਇਰ ਨੂੰ ਜਾਂ ਕਿਸੇ ਆ ਲਾਈਟ ਨੂੰ ਪ੍ਰੋਬਲਮ ਪੈਂਦੀ ਹੈ ਤਾਂ ਉਹ ਆਟੋ ਕੱਟ ਕਰ ਜਾਏਗਾ। ਤੇ ਇੱਕ ਸਿਸਟਮ ਜਿਵੇਂ ਬੈਟਰੀ ਕੋਲੇ ਫਿਊਜ਼ ਸਿਸਟਮ ਹੈ ਉਹਦਾ, ਉਹ ਬ੍ਰੇਕਰ ਉੱਥੇ ਵੀ ਲਗਾਇਆ ਗਿਆ। ਇਸ ਤਰ੍ਹਾਂ ਦਾ ਕੋਈ ਡਰ ਨਹੀਂ, ਇਸ ਚੀਜ਼ ਨੂੰ ਵੀ ਮੁੱਖ ਵਿਸ਼ਾ ਰੱਖ ਕੇ ਕੰਮ ਕੀਤਾ ਜਾ ਗਿਆ ਜੀ ਪਾਲਕੀ ਸਾਹਿਬ ਦਾ। ਇਹ
ਇਹ ਜਿਹੜੀ ਉੱਪਰ ਆ ਤੁਸੀਂ ਇਹ ਬਣਾਇਆ ਉੱਪਰ, ਕੋਈ ਲਾਈਟ ਲੂਟ ਦਾ ਸਿਸਟਮ ਹੈ ਇਹਦੇ ਵਿੱਚ?
ਇਹ ਸਾਰੀ ਲਾਈਟਿੰਗ ਹੈ ਜੀ। ਆ ਵੀ ਇੱਕ ਲਾਈਟਿੰਗ ਇਹ ਆ ਗਈ, ਇੱਕ ਡਿਜ਼ਾਈਨ ਇੱਥੇ ਆ ਜਾਣਾ, ਇੱਕ ਮੇਨ ਜਿਵੇਂ ਉਹ ਛੱਤ ਦੇ ਉੱਪਰ ਚਲਾ ਜਾਂਦਾ ਜੀ, ਇੱਕ ਉਹ ਅੱਗੇ ਚਲਾ ਜਾਣਾ, ਉਹਦੇ ਸਪੀਕਰ ਵੀ ਅੱਗੇ ਲੱਗੇ ਜਾਂਦੇ ਜੀ ਇਹਦੇ, ਜੋ ਕਿ ਚੱਲਦੇ ਸਮੇਂ ਗੁਰਬਾਣੀ ਚੱਲਦੀ ਹੈ ਤਾਂ ਸਿੱਖ ਸੰਗਤ ਅਦਬ ਨਾਲ ਪਾਲਕੀ ਸਾਹਿਬ ਦਾ ਸਤਿਕਾਰ ਕਰੇ।
ਪੰਜਾਬੀ ਲੋਕ ਕਲਚਰ ਟੀਵੀ ਦੇਖਣ ਦਾ ਸਵਾਗਤ ਹੈ ਜੀ। ਮੈਂ ਅੱਜ ਪਹੁੰਚਿਆ ਮੋਗਾ ਜ਼ਿਲ੍ਹਾ ਦੇ ਪਿੰਡ ਖੋਸਾ ਰਣਧੀਰ ਵਿਖੇ, ਜਿੱਥੇ ਅਸੀਂ ਇੱਕ ਵਿਲੱਖਣ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪਾਲਕੀ ਸਾਹਿਬ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਭੇਜੀ ਜਾਣੀ ਹੈ, ਸਪੈਸ਼ਲ ਤਿਆਰ ਕੀਤੀ ਜਾ ਰਹੀ ਹੈ। ਇਹਨੂੰ ਕਿਸ ਤਰ੍ਹਾਂ ਤਿਆਰ ਕਰ ਰਹੇ ਨੇ, ਕਿਵੇਂ ਮਿਸਤਰੀ ਆਪਣੀ ਮਿਹਨਤ ਲਾ ਰਹੇ ਨੇ, ਅਸੀਂ ਗੱਲਬਾਤ ਕਰਾਂਗੇ ਸਤਨਾਮ ਸਿੰਘ ਖਾਲਸਾ ਜੀ ਨਾਲ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਹਾਂਜੀ, ਸਭ ਤੋਂ ਪਹਿਲਾਂ ਤਾਂ ਮੀਡੀਆ ਰਾਹੀਂ ਜੁੜ ਰਹੀ ਸਿੱਖ ਸੰਗਤ ਨੂੰ ਪਿਆਰ ਤੇ ਅਦਬ ਦੇ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਕੀ ਹਾਲ ਹੈ? ਠੀਕ ਠਾਕ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇਹ ਜਿਹੜੀ ਤੁਸੀਂ ਚੀਜ਼ ਤਿਆਰ ਕਰ ਰਹੇ ਹੋ, ਕਿੰਨੇ ਟਾਈਮ ਤੋਂ ਕਰ ਰਹੇ ਹੋ ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਆ? ਤੁਸੀਂ ਪਹਿਲਾਂ ਕੀ ਕਰਦੇ ਸੀ ਜਾਂ ਇਸੇ ਕੰਮ ਤੋਂ ਸ਼ੁਰੂਆਤ ਕੀਤੀ ਹੈ ਤੁਸੀਂ?
ਨਹੀਂ ਜੀ, ਪਿਛਲੇ ਕੰਮ ਤਾਂ ਅਸੀਂ ਕਰ ਰਹੇ ਹਾਂ ਪਿਛਲੇ 25 ਸਾਲਾਂ ਤੋਂ। ਪਿਛਲੇ 20 ਸਾਲ ਦਾ ਕੰਮ ਜਿਹੜਾ ਕੀਤਾ ਉਹ ਤਾਂ ਟੈਂਪੋ ਟਰੈਵਲ ਦੀ ਮੋਡੀਫਿਕੇਸ਼ਨ ਦਾ ਕੀਤਾ।
ਕੋਵਿਡ ਦੌਰਾਨ ਸਾਨੂੰ ਜਦੋਂ ਕਿਤੇ ਕੰਮ ਨਹੀਂ ਸੀਗਾ, ਉਸ ਦੌਰਾਨ ਸਾਨੂੰ ਸਾਡੇ ਪਿੰਡ ਦੇ ਸੰਤਾਂ ਨਾਲ ਮਿਲਣ ਦਾ ਸਬੱਬ, ਜੁੜਨ ਦਾ ਸਬੱਬ ਬਣਿਆ। ਰਹਿੰਦੇ ਤੇ ਇੱਥੇ ਸੀ, ਪਰ ਅਸਲ ਜੁੜਨ ਦਾ ਸਬੱਬ ਜਿਹੜਾ ਉਦੋਂ ਬਣਿਆ, ਜੋ ਕਿ ਵਾਤਾਵਰਨ ਪ੍ਰੇਮੀ ਨੇ ਸੰਤ ਬਾਬਾ ਗੁਰਮੀਤ ਸਿੰਘ ਜੀ, ਤੇ ਉਹਨਾਂ ਦੀ ਰਹਿਨੁਮਾਈ ਹੇਠ ਇੱਥੇ ਵਾਤਾਵਰਨ ਦੇ ਵਿੱਚ ਰਹਿ ਕੇ ਇੱਕ ਪਾਲਕੀ ਸਾਹਿਬ ਪਹਿਲਾਂ ਇੱਥੇ ਛੋਟੇ ਹਾਥੀ ਤੇ ਤਿਆਰ ਕੀਤੀ ਸੀਗੀ, ਜੋ ਕਿ ਦੇਖਣ ਤੋਂ ਬਾਅਦ ਸਿੱਖ ਸੰਗਤ ਨੂੰ ਬੜੀ ਉਹ ਚੀਜ਼ ਜਿਹੜੀ ਸੀਗੀ ਸੋਹਣੀ ਲੱਗੀ ਸੀਗੀ। ਜਿਹੜਾ ਨਕਸ਼ਾ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਨਕਸ਼ਾ ਲਿਆ ਗਿਆ ਸ੍ਰੀ ਦਰਬਾਰ ਸਾਹਿਬ ਦਾ, ਅੰਮ੍ਰਿਤਸਰ ਦਾ, ਗੋਲਡਨ ਟੈਂਪਲ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਸੇਮ ਹੂਬਹੂ ਨਕਸ਼ਾ। ਇਹ ਉਹੀ ਚੀਜ਼ ਆ ਅਜੋਕੇ ਸਮੇਂ ਦੀਆਂ ਸਿੱਖ ਮਰਿਆਦਾ ਅਨੁਸਾਰ ਤੇ ਅਜੋਕੇ ਸਮੇਂ ਦੀਆਂ ਸਹੂਲਤਾਂ ਅਨੁਸਾਰ ਇਹਨੂੰ ਇੱਕ ਚੱਲਦੇ ਸਾਧਨ ਤੇ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਸਿੱਖ ਸੰਗਤ ਤੋਂ ਬਹੁਤ ਬਹੁਤ ਭਰਵਾਂ ਹੁੰਗਾਰਾ ਵੀ ਮਿਲਿਆ ਔਰ ਚੀਜ਼ ਵੀ ਵਿਲੱਖਣ ਬਣੀ ਹੈ।
ਤੁਸੀਂ ਹੁਣ ਤੱਕ ਕਿੰਨੀਆਂ ਪਾਲਕੀਆਂ ਤਿਆਰ ਕਰ ਚੁੱਕੇ ਹੋ ਤੇ ਕਿੱਥੇ ਕਿੱਥੇ ਬਣਾ ਕੇ ਭੇਜ ਚੁੱਕੇ ਹੋ?
ਇਹ ਜਿਹੜੀਆਂ ਪਾਲਕੀ ਸਾਹਿਬ ਚੱਲ ਰਹੇ, ਇਹਨਾਂ ਤੋਂ ਇਲਾਵਾ 10-11 ਅਲੱਗ-ਅਲੱਗ ਪਿੰਡਾਂ 'ਚ ਜਾ ਚੁੱਕੀਆਂ, ਜੋ ਕਿ ਜ਼ਿਆਦਾ ਮਾਝੇ ਦੇ ਵਿੱਚ ਹੀ ਗਈਆਂ ਜੀ। ਸਭ ਤੋਂ ਪਹਿਲਾਂ ਭੇਜੀ ਸੀਗੀ ਪਿੰਡ ਮੂਸੇ, ਜ਼ਿਲ੍ਹਾ ਤਰਨਤਾਰਨ, ਤੇ ਉਸ ਤੋਂ ਬਾਅਦ ਬਹਿਕ ਫੱਤੂ ਮਾਨਸਾ ਦੇ ਵਿੱਚ ਗਈ ਹੈ, ਪਿੰਡ ਦਲੇਲ ਸਿੰਘ ਵਾਲਾ। ਫਿਰ ਇੱਕ ਵੀਡੀਓ ਵੇਖਣ ਤੋਂ ਬਾਅਦ ਕੋਰੀਡੋਰ ਤੇ ਗਈ ਹੈ ਜੀ, ਪੰਨਵੀਂ ਝੰਗਾ ਪਿੰਡ, ਤੇ ਇੱਕ ਚੱਕ ਠੱਠੀਆਂ, ਤੇ ਅਲੱਗ-ਅਲੱਗ ਪਿੰਡਾਂ 'ਚ ਗਈਆਂ ਵੀ ਆ। ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਜੋ ਕਿ ਸ਼੍ਰੋਮਣੀ ਕਮੇਟੀ ਆ, ਉਹਨਾਂ ਨੂੰ ਇਹ ਨਕਸ਼ਾ ਸੋਹਣਾ ਲੱਗਾ ਤਾਂ ਆਹ ਗੱਡੀ ਉਹਨਾਂ ਨੇ ਬੁਲਾ ਕੇ ਸਾਨੂੰ ਇਸ ਦੇ ਉੱਪਰ ਤਿਆਰ ਕਰਨ ਲਈ ਕਿਹਾ ਗਿਆ।
ਮੈਂ ਆਪਣੇ ਸਾਥੀ ਜਸਵਿੰਦਰ ਸਿੰਘ ਨੂੰ ਕਹੂੰਗਾ ਵੀ ਇੱਥੇ ਪਾਲਕੀ ਸਾਹਿਬ ਦੇ ਇੱਕ ਵਾਰ ਨਿਗਾਹ ਮਰਾਈ ਜਾਵੇ ਇਹਨੂੰ ਚਾਰੋਂ ਪਾਸੇ। ਤੁਸੀਂ ਜਿਸ ਤਰ੍ਹਾਂ ਕਿ ਦੇਖ ਰਹੇ ਹੋ ਵੀ ਵਧੀਆ, ਬਹੁਤ ਬਿਹਤਰੀਨ ਤਰੀਕੇ ਨਾਲ ਹਜੇ ਇਹਦਾ ਕੰਮ ਚੱਲ ਰਿਹਾ ਹੈ।
ਇਹਦੇ 'ਚ ਇਹ ਵੀ ਹਾਂਜੀ,
ਕੰਮ ਚੱਲ ਰਿਹਾ ਤੇ ਉੱਪਰ ਕਈ ਤੇ ਵਿਲੱਖਣ ਚੀਜ਼ਾਂ ਨੇ। ਇਹ 'ਚ ਕੀ ਕੀ ਚੀਜ਼ਾਂ ਤੁਸੀਂ ਪੇਸ਼ ਕੀਤੀਆਂ ਨੇ, ਉਹ ਸਾਨੂੰ ਦੱਸੋ ਪਲੀਜ਼।
ਇਹਦੇ ਵਿੱਚ ਅਜੋਕੇ ਸਮੇਂ ਦੇ ਹਿਸਾਬ ਨਾਲ ਜੀ ਬੈਕ ਗੇਅਰ ਕੈਮਰਾ ਦਿੱਤਾ ਗਿਆ, ਸਕਰੀਨ ਦਿੱਤੀ ਗਈ ਹੈ, ਕਿਉਂਕਿ ਇਹਦੇ ਸਾਧਨ ਦੇ ਵਿੱਚ ਚੱਲਦੇ ਨੂੰ ਇਹ ਵੀ ਨਹੀਂ ਕਹਿ ਸਕਦੇ, ਰੌਲਾ ਪਾ ਸਕਦੇ ਵੀ ਪਿੱਛੇ ਹੋ ਜਾ। ਫਿਰ ਇਹ ਤੇ ਪਾਣੀ ਦਾ ਸਿਸਟਮ ਆ, ਜਿਹੜਾ ਆਪਾਂ ਜਲ ਅੱਗੇ ਡੋਲੂ 'ਚ ਲੈ ਕੇ ਜਾਂਦੇ ਸੀ, ਉਹ 100 ਲੀਟਰ ਦੀ ਟੈਂਕੀ ਰੱਖ ਕੇ ਮੋਟਰ ਨਾਲ ਆਟੋਮੈਟਿਕ ਅੱਗੇ ਫੁਹਾਰੇ ਚੱਲਦੇ ਆ, ਗੱਡੀ ਚੱਲੂਗੀ ਤਾਂ ਉਹਦੇ ਬੰਪਰ ਤੋਂ ਅੱਗੋਂ ਪ੍ਰੈਸ਼ਰ ਵੱਜੇਗਾ।
ਉਹ ਟੈਂਕੀ ਤੁਸੀਂ ਵਿੱਚ ਹੀ ਇਹਦੇ ਫਿੱਟ ਕੀਤੀ?
ਹਾਂਜੀ, ਸਟੀਲ ਦੀ ਟੈਂਕੀ ਰੱਖਦੇ ਆ 100 ਲੀਟਰ ਦੀ।
ਅੱਛਾ ਜੀ।
ਫਿਰ ਇਹ ਵੀ ਇਹਦੇ 'ਚ ਖਾਸ ਖਿਆਲ ਰੱਖਿਆ ਗਿਆ ਕਿ ਇਹਨੂੰ ਹਰ ਇੱਕ ਪੱਖ ਨੂੰ ਰਿਮੂਵੇਬਲ ਰੱਖਿਆ ਗਿਆ ਕਿ ਕੱਲ ਨੂੰ ਕੰਮ ਮਕੈਨਿਕ ਦਾ, ਚਾਹੇ ਇਲੈਕਟ੍ਰੀਸ਼ੀਅਨ ਦਾ, ਚਾਹੇ ਹੋਰ ਵੀ ਕਿਸੇ ਵੀ ਕੋਈ ਕੰਮ ਆ, ਉਹਨੂੰ ਸੌਖੇ ਤਰੀਕੇ ਨਾਲ ਕੀਤਾ ਜਾ ਸਕੇ। ਇਹ ਸਾਰੀ ਖੁੱਲਦੀ ਆ ਹਰ ਇੱਕ ਪੱਖ ਤੋਂ।
ਅੱਛਾ, ਇੱਧਰਲਾ ਪਾਸਾ ਖੁੱਲ੍ਹਾ ਰੱਖਿਆ ਤੁਸੀਂ?
ਦੋਨੋਂ ਪਾਸੇ ਜਿਹੜੇ ਖੁੱਲਦੇ ਰੱਖੇ ਆ।
ਦੋਨੋਂ ਸਾਈਡਾਂ ਤੋਂ।
ਇਹ ਆਪਣੇ ਪਿੱਛੇ ਆ ਗਏ ਜੀ ਟੂਟੀ, ਹੱਥ ਸੁੱਚੇ ਕਰਨ ਨੂੰ, ਚੜ੍ਹਨ ਨੂੰ। ਪਰਲੇ ਪਾਸੇ ਇਹਦਾ ਇਧਰੋਂ ਡੀਜ਼ਲ ਆ ਗਿਆ, ਉਹ ਗੋਲਕ ਦਿਖਾ ਸਕਦੇ ਆ ਜੀ। ਨਗਰ ਕੀਰਤਨ ਤੇ ਵੀ ਇਹ ਸਾਧਨ ਨੂੰ ਆਪਾਂ ਬੜੇ ਸੌਖੇ ਢੰਗ ਨਾਲ ਲਿਜਾ ਸਕਦੇ ਆ।
ਅਕਸਰ ਇਹ ਚੀਜ਼ ਦੇਖੀ ਜਾਂਦੀ ਹੈ ਵੀ ਜਦੋਂ ਆਪਾਂ ਨਗਰ ਕੀਰਤਨ ਕੱਢਿਆ ਜਾਂਦਾ, ਉਹਦੇ ਵਿੱਚ ਪਾਲਕੀ ਸਾਹਿਬ ਦਾ ਇਸਤੇਮਾਲ ਕੀਤਾ ਜਾਂਦਾ ਜਦੋਂ ਗ੍ਰੰਥ ਸਾਹਿਬ ਨੂੰ ਆਪਾਂ ਲੈ ਕੇ ਜਾਂਦੇ ਹਾਂ।
ਹਾਂਜੀ, ਹਾਂਜੀ,
ਤੇ ਉਹਨਾਂ ਨਾਲੋਂ ਇੱਕ ਵਿਲੱਖਣ ਚੀਜ਼ ਤੁਸੀਂ ਕੀ ਸੋਚ ਕੇ, ਕੀ ਮਤਲਬ ਉਹ ਤੋਂ ਐਕਸਟਰਾ, ਜਿਵੇਂ ਆਪਾਂ ਕਹਿ ਲਈਏ ਪੰਜਾਬੀ ਦੇ ਵਿੱਚ, ਕੀ ਤੁਸੀਂ ਅਲੱਗ ਪੇਸ਼ ਕੀਤਾ ਇਹਦੇ ਵਿੱਚ?
ਇਹਨੂੰ ਕੋਸ਼ਿਸ਼ ਕੀਤਾ ਗਿਆ ਜੀ। ਦੇਖੋ ਜੀ, ਜਿਹੜੇ ਪ੍ਰੋਗਰਾਮ ਹੁੰਦੇ ਆ, ਪ੍ਰੋਗਰਾਮ ਤਾਂ ਲੀਕੇ ਹੁੰਦੇ ਆ, ਪਰ ਮੌਸਮ ਨਹੀਂ ਉਲੀਕਿਆ ਜਾ ਸਕਦਾ। ਮੌਸਮ ਜਿਹੜਾ ਕੁਦਰਤ ਦੇ ਵੱਸ ਆ, ਉਹਨੂੰ ਵੀ ਮੱਦੇਨਜ਼ਰ ਰੱਖਿਆ ਗਿਆ। ਇਹ ਸਾਰੀ ਜਿਹੜੀ ਪਾਲਕੀ ਬਣਾਈ ਹੈ, ਇੱਕ ਵਾਟਰਪ੍ਰੂਫ ਆਪਾਂ ਕਹਿ ਸਕਦੇ ਹਾਂ। ਨਗਰ ਕੀਰਤਨ ਦੇ ਵਿੱਚ ਜਾਂ ਮੌਸਮ ਦੀ ਉਸ ਤਰ੍ਹਾਂ ਹਾਲਤ ਦੇ ਵਿੱਚ ਜਦੋਂ ਆਪਾਂ ਮਹਾਰਾਜ ਦਾ ਸਰੂਪ ਲੈ ਕੇ ਜਾਣਾ, ਤੇ ਇਹਦੇ ਵਿੱਚ ਸੌਖੇ ਤਰੀਕੇ ਨਾਲ ਆਪਾਂ ਲਿਜਾ ਸਕਦੇ ਹਾਂ।
ਹੋਰ ਇਹਦੇ ਵਿੱਚ ਕੀ ਤੁਸੀਂ ਵਿਲੱਖਣ ਚੀਜ਼ਾਂ ਪੇਸ਼ ਕੀਤੀਆਂ ਜਿਹੜੀਆਂ ਸਾਡੀ ਸੰਗਤ ਨਾਲ ਸਾਂਝੀਆਂ ਕਰਨੀਆਂ ਚਾਹੋਗੇ ਸਾਡੇ?
ਜੋ ਗੁਰੂ ਘਰ ਦੀ ਮਰਿਆਦਾ ਜੀ, ਸਭ ਤੋਂ ਪਹਿਲਾਂ ਤਾਂ ਉਹਨੂੰ ਮੇਨ ਰੱਖ ਕੇ ਆਪਾਂ ਕੀਤਾ ਗਿਆ ਵੀ ਗੁਰੂ ਸਾਹਿਬ ਦੀ ਜਿਹੜੀ ਹਜ਼ੂਰੀ ਹੈ, ਉਹ ਡਰਾਈਵਰ ਤੋਂ ਤੇ ਸੰਗਤ ਤੋਂ ਆਸਣ ਉੱਚਾ ਰੱਖ ਕੇ ਰੱਖਿਆ ਗਿਆ। ਟੂਲ ਬਾਕਸ ਵੀ ਹੈ, ਚਾਹੇ ਉਹ 'ਚ ਸੰਗਤ ਜੋੜੇ ਰੱਖ ਸਕਦੀ ਹੈ, ਚਾਹੇ ਗੱਡੀ ਦੇ ਟੂਲ ਕਿੱਟ ਰੱਖ ਸਕਦੀ ਹੈ। ਮਿਊਜ਼ਿਕ ਦਾ ਖਾਸ ਖਿਆਲ ਰੱਖਿਆ ਗਿਆ, ਉੱਪਰ ਜਿਵੇਂ ਮਿਊਜ਼ਿਕ ਅੱਗੇ ਗੁਰਬਾਣੀ ਚੱਲਦੀ ਹੈ ਗੱਡੀ ਚੱਲਦੀ ਦੇ ਨਾਲ ਨਾਲ। ਤੇ ਪਾਣੀ ਦਾ ਤਾਂ ਪਹਿਲਾਂ ਹੀ ਦੱਸ ਚੁੱਕੇ ਆਪਾਂ, ਜਿਹੜਾ ਇਹਦਾ ਫੁਹਾਰੇ ਚੱਲਦੇ, ਪਰ ਇਹਦਾ ਹਜੇ ਕੰਮ ਚੱਲ ਰਿਹਾ। ਲਾਲ ਬੱਤੀ ਲਗਾਈ ਗਈ ਹੈ, ਹੂਟਰ ਲਗਾਇਆ ਗਿਆ ਇਹਦਾ। ਅੰਦਰ ਲਾਈਟਿੰਗ ਦਾ ਕੰਮ ਕਾਫੀ ਜ਼ਿਆਦਾ ਜਿਹੜਾ ਮੀਨਾਕਾਰੀ ਵਾਂਗੂ ਪੂਰਾ ਕੀਤਾ ਗਿਆ ਸੀਗਾ।
ਜਿਸ ਤਰ੍ਹਾਂ ਕਿ ਇਹ ਪਾਲਕੀ ਸਾਹਿਬ ਤੁਸੀਂ ਤਿਆਰ ਕਰ ਰਹੇ ਹੋ, ਇਹਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਖਰਚਾ ਆ ਜਾਂਦਾ ਤੇ ਕਿੰਨੇ ਟਾਈਮ ਦੇ ਵਿੱਚ ਇਹ ਤਿਆਰ ਕਰਦੇ ਹੋ?
ਹਾਂਜੀ, ਇਸ ਨੂੰ ਤੇ ਮੇਰੀ ਟੀਮ ਨੂੰ ਤਕਰੀਬਨ 2.5 ਤੋਂ 3 ਮਹੀਨੇ ਲੱਗ ਜਾਂਦੇ ਆ ਜੀ।
ਇੱਕ ਪਾਲਕੀ ਸਾਹਿਬ ਤਿਆਰ ਕਰਨ ਵਾਸਤੇ।
ਹਾਂਜੀ, ਜਿਹੜਾ 2.5 ਤੋਂ 3 ਮਹੀਨੇ ਲੈ ਕੇ ਚੱਲਦੇ ਆ ਜੀ, ਕਿਉਂਕਿ ਸਾਰੀ ਗੱਡੀ ਤਾਂ ਖੁੱਲ ਜਾਣੀ ਹੈ, ਫਿਰ ਉਸ ਨੂੰ ਸਾਰੀ ਨੂੰ ਫਿਰ ਇੱਕ ਨਵੇਂ ਸਟਰਕਚਰ ਦੇ ਉੱਤੇ ਖੜੇ ਕਰਨੇ ਨੂੰ ਯਾਨੀ 2.5 ਤੋਂ 3 ਮਹੀਨੇ ਅਸੀਂ ਲੈ ਕੇ ਚੱਲਦੇ ਹਾਂ।
ਇਸ ਤੋਂ ਇਲਾਵਾ ਤੁਸੀਂ ਹੁਣ ਤੱਕ ਕਿੰਨੀ ਪਾਲਕੀ ਸਾਹਿਬ ਤਿਆਰ ਕਰ ਚੁੱਕੇ ਹੋ ਤੇ ਇਸ ਟਾਈਮ ਤੁਹਾਡਾ ਪ੍ਰੋਜੈਕਟ ਹੈ ਜਿਹੜਾ ਕਿੱਥੋਂ ਕਿੱਥੋਂ, ਮਤਲਬ ਕਿੱਥੋਂ ਕਿੱਥੋਂ, ਕਹਿਣ ਦਾ ਮਤਲਬ ਜਿਵੇਂ ਹੁਣ ਤੁਸੀਂ ਦਰਬਾਰ ਸਾਹਿਬ ਦੀ ਤਿਆਰ ਕਰ ਰਹੇ ਹੋ ਜੀ,
ਇਹ ਜਿਵੇਂ ਦਰਬਾਰ ਸਾਹਿਬ ਦੀ ਹੈ ਜੀ, ਸ਼੍ਰੋਮਣੀ ਕਮੇਟੀ ਦੀ, ਇਹ ਆਈ ਹੈ ਕਰਨਾਲ ਤੋਂ ਜੀ, ਉਹ ਆਈ ਆ ਪਰਮੇਸ਼ਰ ਦਵਾਰ ਢੰਡਰੀਆਂ ਵਾਲੇ ਦੀ, ਇੱਕ ਉਹ ਪਰੇ ਖੜੀ ਹੈ ਜੀ ਨੌਸ਼ਹਿਰਾ ਪੰਨੂਆਂ ਜ਼ਿਲ੍ਹਾ ਤਰਨਤਾਰਨ, ਉਹ ਆਈ ਹੈ ਜੀ ਪਰੇ ਖੜੀ ਹੈ, ਉਹ ਖੋਲਣੀ ਹਜੇ, ਉਹ ਆਈ ਹੈ ਪਾਤੜਾਂ ਤੋਂ, ਜੀਂਦ ਪਾਤੜਾਂ ਤੋਂ।
ਦੇਖੋ ਜੀ, ਇਹ ਵਿਲੱਖਣ ਚੀਜ਼ ਦੱਸ ਰਹੇ ਨੇ ਸਰਦਾਰ ਜੀ, ਜਿਹੜਾ ਮੋਗੇ ਜ਼ਿਲ੍ਹਾ ਇੱਕ ਨਾਮ ਅਜੀਬ ਤੌਰ ਤੇ ਨਾਮ ਰੋਸ਼ਨ ਕਰ ਰਹੇ ਨੇ।
ਤੇ
ਦਰਬਾਰ ਸਾਹਿਬ ਤੋਂ ਇਲਾਵਾ ਪੰਜਾਬ ਭਰ ਦੇ ਵਿੱਚੋਂ ਇਹਨਾਂ ਕੋਲੇ ਮਤਲਬ ਆਰਡਰ ਆ ਰਹੇ ਨੇ ਤਿਆਰ ਕਰਨ ਵਾਸਤੇ। ਇਸ ਤੋਂ ਇਲਾਵਾ ਵੀ ਜੇ ਤੁਸੀਂ ਕਰਨਾਲ ਦਾ ਦੱਸ ਰਹੇ ਨੇ ਬਾਈ ਜੀ, ਹਰਿਆਣਾ ਵੀ ਜਾ ਪਹੁੰਚੇ ਨੇ ਆਰਡਰ।
ਹਾਂਜੀ ਹਾਂਜੀ, ਇਹ ਵੀਡੀਓ ਰਾਹੀਂ ਹੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਵੀਡੀਓ ਰਾਹੀਂ ਹੀ ਜੋ ਸਿੱਖ ਸੰਗਤ ਨੂੰ ਮਾਡਲ ਚੰਗਾ ਲੱਗਾ, ਮੇਰੇ ਕੰਮ ਨੂੰ ਹੁੰਗਾਰਾ ਮਿਲਿਆ, ਤਾਂ ਉਹ ਇੱਥੇ ਪਹੁੰਚ ਰਹੇ ਨੇ ਜੀ। ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਇਹਨਾਂ ਨਾਲ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜੋ ਮੈਂ ਕੰਮ ਕਰਦਾ ਜੀ, ਇੱਕ ਖੁੱਲੇ ਅਸਮਾਨ ਤੇ ਵਾਤਾਵਰਨ ਦੇ ਅਨੁਕੂਲ ਹੀ ਕਰ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਕੋਈ ਐਡਾ ਵੱਡਾ ਸ਼ੈੱਡ ਨਹੀਂ ਹੈ, ਪਰ ਦਰਖਤਾਂ ਦੀ ਛਾਵੇਂ ਬੈਠ ਕੇ ਹੀ ਕੰਮ ਕਰਦੇ ਹਾਂ।
ਸਾਡਾ ਮੌਸਮ ਖੁੱਲ੍ਹਾ ਡੁੱਲਾ ਬਣਾਇਆ। ਜਦੋਂ ਅਸੀਂ ਕੰਮ ਕਰਦੇ ਹਾਂ, ਬਾਰਿਸ਼ ਬੁਰਿਸ਼ ਪੈਂਦੀ ਹੈ, ਤੁਹਾਨੂੰ ਦਿੱਕਤ ਨਹੀਂ ਹੁੰਦੀ ਇਹਦੇ ਵਿੱਚ ਕੰਮ ਕਰਨ ਦੇ ਵਿੱਚ?
ਦਿੱਕਤ ਤਾਂ ਦੇਖੋ ਜੀ, ਮੌਸਮ ਹੈ, ਕੁਦਰਤ ਹੈ।
ਜਿਸ ਤਰ੍ਹਾਂ ਕਿ ਤੁਸੀਂ ਲੋਹੇ ਦੀ ਚੀਜ਼ ਤਿਆਰ ਕਰ ਰਹੇ ਹੋ, ਇਹਦਾ ਜਲ ਲੱਗਣ ਦਾ ਡਰ ਹੁੰਦਾ, ਅੱਜ ਕੱਲ੍ਹ ਮੌਸਮ ਵੀ ਉਸ ਤਰ੍ਹਾਂ ਦਾ ਹੈ, ਫਿਰ ਇਹਦੀ ਸੰਭਾਲ ਕਿਵੇਂ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਉਦੋਂ ਫਿਰ ਆਪਾਂ ਅੰਦਰ ਸ਼ੈੱਡ ਚਲਾ ਲਈਦੀਆਂ ਜੀ ਗੱਡੀਆਂ, ਗੁਰਦੁਆਰਾ ਦੇ ਅੰਦਰ ਹੀ।
ਉੱਧਰ ਲੈ ਕੇ ਜਾਂਦੇ ਹੋ?
ਹਾਂਜੀ, ਉਧਰ ਸ਼ੈੱਡ 'ਚ ਲਗਾ ਲਈਦੀਆਂ।
ਆਮ ਰੂਟੀਨ ਦੇ ਵਿੱਚ ਤੁਸੀਂ ਕੰਮ ਇੱਥੇ ਕਰਨਾ ਪਸੰਦ ਕਰਦੇ ਹੋ ਖੁੱਲ੍ਹੀ ਜਗ੍ਹਾ।
ਹਾਂਜੀ, ਵਾਤਾਵਰਨ।
ਤੁਹਾਡੇ ਕਿੰਨੇ ਸਾਥੀ ਨਾਲ ਤੁਹਾਡੇ ਨਾਲ ਜੁੜੇ ਹੋਏ ਨੇ ਹੋਰ?
ਮੇਰੇ ਨਾਲ ਟੋਟਲ ਅਸੀਂ 4 ਸਾਥੀ ਹਾਂ ਜੀ, ਜੋ ਪੂਰੇ ਗੁਰਸਿੱਖ ਨੇ, ਚਾਰ ਹੀ ਅਸੀਂ ਗੁਰਸਿੱਖ ਹਾਂ।
ਬਹੁਤ ਚੰਗੀ ਗੱਲ ਹੈ ਜੀ ਇਹ।
ਹਾਂਜੀ,
ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਗੱਲ ਸਾਡੇ ਨਾਲ ਸਾਂਝੀ ਕਰਨੀ ਚਾਹੋ?
ਸਾਂਝੀ ਤਾਂ ਇਹੀ ਹੈ ਜੀ, ਸਿੱਖ ਸੰਗਤ ਦਾ ਅੱਗੇ ਬੇਨਤੀ ਹੈ ਜੀ, ਕਈ ਵਾਰ ਕਈ ਸਿੱਖ ਸੰਗਤ ਦਾ ਸਵਾਲ ਹੋ ਜਾਂਦਾ ਕਿ ਕਹਿ ਦਿੰਦੇ ਆ ਵੀ ਤੁਸੀਂ ਮਰਿਆਦਾ ਦੇ ਅਨੁਸਾਰ ਹੈ ਜਾਂ ਨਹੀਂ ਹੈ, ਵੀ ਇਹ ਮਰਿਆਦਾ ਪਹਿਲਾਂ ਪੜ੍ਹ ਕੇ ਦਾ ਆਸਣ ਹੈ ਜੋ ਕਿ ਅਜੋਕੇ ਸਮੇਂ ਦਾ ਸਾਧਨ ਹੈ। ਆਸਣ ਹੈ ਗੁਰੂ ਸਾਹਿਬ ਦਾ, ਇਹ ਹਮੇਸ਼ਾ ਸੰਗਤ ਤੋਂ ਤੇ ਡਰਾਈਵਰ ਤੋਂ ਉੱਚਾ ਰੱਖ ਕੇ ਹੀ ਇਹਦਾ ਜਿਹੜਾ ਪੋਜੀਸ਼ਨ ਬਣਾਇਆ ਗਿਆ ਜੀ। ਇਹ ਮੇਰੀ ਜ਼ਰੂਰ ਬੇਨਤੀ ਹੈ ਵੀ ਕਈ ਵਾਰ ਸਿੱਖ ਸੰਗਤ ਸਵਾਲ ਕਰ ਦਿੰਦੀ ਜਾਂ ਫੋਨ ਕਰ ਦਿੰਦੀ ਹੈ ਵੀ ਤੁਸੀਂ ਇਹ ਰੱਖਿਆ ਜਾਂ ਨਹੀਂ ਰੱਖਿਆ। ਪਹਿਲੀ ਮੇਰੀ ਮਰਿਆਦਾ ਅਨੁਸਾਰ ਇਹੀ ਬੇਨਤੀ ਹੈ ਵੀ ਅਸੀਂ ਜਿਹੜਾ ਇਹਦਾ ਆਸਣ ਉਹ ਉੱਚਾ ਹੀ ਰੱਖ ਕੇ ਕੰਮ ਕੀਤਾ ਜਾਂਦਾ ਇਹਦਾ।
ਇਸ ਤੋਂ ਇਲਾਵਾ ਤੁਸੀਂ ਕੁਝ ਗੱਲਾਂ ਪਹਿਲਾਂ ਵੀ ਦੱਸ ਚੁੱਕੇ, ਇਹਦੇ ਬਾਰੇ ਖੁੱਲ੍ਹ ਕੇ ਹੋਰ ਜਿਹੜੀਆਂ ਚੀਜ਼ਾਂ ਜਿਵੇਂ ਲਾਈਟ ਲਗਾਈ ਗਈ ਹੈ, ਅੰਦਰ ਤੁਸੀਂ ਦੱਸ ਰਹੇ ਕੈਮਰੇ ਦਾ ਇੰਤਜ਼ਾਮ ਕੀਤਾ ਗਿਆ, ਹੋਰ ਇਹ 'ਚ ਕਿਹੜੀਆਂ-ਕਿਹੜੀਆਂ ਵਿਲੱਖਣ ਚੀਜ਼ਾਂ ਪੇਸ਼ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਹਾਂਜੀ, ਕੈਮਰੇ ਦਾ ਇੰਤਜ਼ਾਮ ਹੈ ਜੀ। ਜਿਹੜਾ ਪਾਣੀ ਦਾ ਦੱਸਿਆ ਗਿਆ ਜੀ, ਪਾਣੀ ਆਟੋਮੈਟਿਕ ਹੈ। ਵਿੰਡੋ ਤਾਂ ਚਲੋ ਗੱਡੀਆਂ ਦੀਆਂ ਹੁੰਦੀਆਂ, ਪਾਵਰ ਹੈ। ਫਿਰ ਇਹਦੇ ਹਰ ਪੱਖ ਇੱਕ ਰਿਮੂਵੇਬਲ ਰੱਖਿਆ ਹੋਇਆ ਵੀ ਕੰਮ ਕਰਨਾ ਵੀ ਸੌਖਾ ਹੈ। ਜ਼ਿਆਦਾ ਜ਼ੋਰ ਤਾਂ ਮੇਰਾ ਜਿੰਨਾ ਵੀ ਗੁਰੂ ਘਰ ਦੀ ਮੀਨਾਕਾਰੀ ਹੁੰਦੀ ਉਸੇ ਤੇ ਹੀ ਰੱਖਿਆ ਗਿਆ। ਔਰ ਉਹ ਇਸ ਮਾਡਲ ਨੂੰ ਆਪਾਂ ਇੱਕ ਤਾਂ ਪੱਕਾ ਸਥਿਤ ਹੁੰਦਾ ਤੇ ਉਸੇ ਮਾਡਲ ਨੂੰ, ਗੁਰੂ ਦੁਆਰੇ ਦੇ ਮਾਡਲ ਨੂੰ ਹੀ ਇੱਕ ਆਪਾਂ ਚੱਲਦੇ ਫਿਰਦੇ ਸਾਧਨ ਤੇ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਇਹਦੇ ਵਿੱਚ ਕਈ ਚੀਜ਼ਾਂ ਇਸ ਤਰ੍ਹਾਂ ਕੁਛ ਹਟ ਕੇ ਦਿਖਣ ਨੂੰ ਲੱਗ ਰਹੀਆਂ ਨੇ। ਇਹਦੀ ਕਲਾਕਾਰੀ ਹੈ ਵੀ ਤੁਸੀਂ ਕਿੱਥੋਂ ਤਿਆਰ ਕਰਵਾਉਂਦੇ ਹੋ ਜਿਹੜੀ ਆ ਦਰਬਾਰ ਸਾਹਿਬ?
ਇਹ ਮੈਂ ਖੁਦ ਕਰਦਾ ਜੀ, ਖੁਦ ਕਰਦਾ ਜੀ।
ਅਰੇ ਮਾਸ਼ਾਅੱਲਾ, ਇਹ ਕਿੰਨਾ ਟਾਈਮ ਲੱਗਦਾ ਤੁਹਾਨੂੰ?
ਹਾਂਜੀ,
ਇਹ ਸਾਰੀ ਤੁਸੀਂ ਜਿਹੜਾ 3 ਮਹੀਨੇ ਦਾ ਟਾਈਮ ਦੱਸਿਆ ਉਹਦੇ ਵਿੱਚ ਹੀ ਸਾਰਾ ਕੁਝ ਤਿਆਰ ਕਰਦੇ ਹੋ?
ਇਹ ਸਾਰਾ ਕੁਝ ਜੋ ਵੀ ਹੈ ਇਹਦੀ ਆਰਟ ਹੈ, ਇਹਦੀ ਡਿਜ਼ਾਈਨਿੰਗ ਹੈ, ਉਹ 3 ਮਹੀਨੇ ਦੇ ਵਿੱਚ ਵਿੱਚ ਹੀ ਕਰਦਾ ਜੀ ਮੈਂ।
ਸਿੰਘ ਸਾਹਿਬ, ਡਿਜ਼ਾਈਨਿੰਗ ਇਸ ਤਰ੍ਹਾਂ ਕਿਵੇਂ ਤਿਆਰ ਕਰਦੇ ਹੋ ਤੁਸੀਂ? ਕੋਈ ਲੱਕੜ ਦਾ ਇਹ ਕਾਰੀਗਰੀ ਹੈ ਜਾਂ ਲੋਹੇ ਦੇ ਉੱਪਰ ਹੀ ਕਾਰੀਗਰੀ ਕਰਦੇ ਹੋ?
ਨਹੀਂ, ਇਹ ਜਿਹੜਾ ਬਾਹਰਲਾ ਢਾਂਚਾ ਸਾਰਾ ਇਹ ਫਾਈਬਰ ਦਾ, ਅੰਦਰ ਲੋਹਾ ਸਟਰਕਚਰ ਲੋਹੇ ਦਾ, ਅੰਦਰ ਜਿਹੜਾ ਕੰਮ ਹੈ ਮੀਨਾਕਾਰੀ ਹੁੰਦੀ ਹੈ ਉਹ ਲੱਕੜੀ ਦੇ ਵਿੱਚ ਹੁੰਦੀ ਹੈ। ਫਾਈਬਰ ਦਾ ਜਿਹੜਾ ਪਹਿਲਾਂ ਕਲੇ ਮਿੱਟੀ ਦੇ ਵਿੱਚ ਤਿਆਰ ਕੀਤਾ ਜਾਂਦਾ ਢਾਂਚਾ, ਫਿਰ ਉਸ ਦਾ ਫਰਮਾ ਬਣਾ ਕੇ ਉਸ ਤੋਂ ਬਾਅਦ ਇਹਨੂੰ ਢਾਂਚੇ ਨੂੰ ਉੱਪਰ ਫਾਈਬਰ ਦੇ ਵਿੱਚ ਜਾਣੀ ਜੋੜਿਆ ਜਾਂਦਾ ਜੋ ਵੀ ਹੈ।
ਜਿਸ ਤਰ੍ਹਾਂ ਉਸੇ ਕਲਾਕਾਰੀ ਦੱਸੀ ਹੈ ਵੀ ਚਾਰ ਸਾਥੀ ਤੁਸੀਂ 3 ਮਹੀਨਿਆਂ ਦੇ ਵਿੱਚ ਇੱਕ ਤਿਆਰ ਕਰ ਲੈਂਦੇ ਹੋ, ਮੈਨੂੰ ਤਾਂ ਲੱਗਦਾ ਇਹ ਤਕਰੀਬਨ ਸਾਲ ਵੀ ਆਪਾਂ ਕਹਦੇ ਘੱਟ ਲੱਗਦਾ। ਫਿਰ ਤੁਸੀਂ ਕਿੰਨਾ ਟਾਈਮ ਕੰਮ ਕਰਦੇ ਹੋ ਇਹਦੇ ਵਿੱਚ ਇੱਕ ਦਿਨ ਦੇ ਵਿੱਚ?
ਇੱਕ ਦਿਨ ਦੇ ਵਿੱਚ 8 ਤੋਂ 10 ਘੰਟੇ ਮੈਂ ਵਰਕ ਕਰਦਾ ਜੀ, ਪੂਰਾ ਫੋਕਸ।
ਲਗਾਤਾਰ ਕੰਮ ਕਰਦੇ ਹੋ?
ਹਾਂਜੀ, ਪੂਰਾ ਫੋਕਸ ਜਿਹੜਾ ਲਾਉਣਾ ਇੱਕ ਦਿਨ ਦੇ ਵਿੱਚ ਵੀ 8 ਤੋਂ 10 ਘੰਟੇ ਮੈਂ ਪੂਰਾ ਇਸ ਕੰਮ ਨੂੰ ਸਮਰਪਿਤ ਹੁੰਦਾ ਹੀ ਹੁੰਦਾ।
ਅੱਛਾ, ਤੁਸੀਂ ਦੱਸਿਆ ਪਾਲਕੀ ਸਾਹਿਬ ਤੁਸੀਂ ਜਿਹੜੀ ਤਿਆਰ ਕਰਨ ਲੱਗੇ ਹੋ ਕੋਵਿਡ ਦੇ ਦਿਨਾਂ ਦੇ ਵਿੱਚ ਸ਼ੁਰੂ ਕੀਤੀ ਹੈ ਕੰਮ, ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ, ਕਿਵੇਂ ਕਿੱਤੇ ਦੇ ਵਿੱਚ ਇਹਦੇ ਵਿੱਚ?
ਹਾਂਜੀ, ਉਹ ਸੀਗਾ ਜੀ ਮੈਂ ਪਹਿਲਾਂ ਟੈਂਪੋ ਟਰੈਵਲ ਦੀ ਮੋਡੀਫਿਕੇਸ਼ਨ ਕਰਨੀ, ਮੋਗੇ ਦੇ ਵਿੱਚ ਦੁਕਾਨ ਆਪਣੀ ਸੀ ਚੌਕ।
ਅੱਛਾ ਜੀ,
ਸੰਤਾਂ ਨਾਲ ਮਿਲਣ ਦੇ ਸਬੱਬ ਤੋਂ ਬਾਅਦ ਵਾਤਾਵਰਨ ਦੇ ਵਿੱਚ ਆਏ, ਵਾਤਾਵਰਨ ਤੋਂ ਬਾਅਦ ਉਹਨਾਂ ਦੀ ਰਹਿਨੁਮਾਈ ਹੇਠ ਆਪਾਂ ਇੱਕ ਪਾਲਕੀ ਸਾਹਿਬ ਤਿਆਰ ਕੀਤੀ, ਜਿਹਨੇ ਕਿ ਬਹੁਤ ਭਰਵਾਂ ਹੁੰਗਾਰਾ ਦਿੱਤਾ ਦੇਸ਼ ਤੇ ਵਿਦੇਸ਼ ਤੋਂ। ਇਕੱਲਾ ਦੇਸ਼ ਨਹੀਂ, ਵਿਦੇਸ਼ ਤੋਂ ਵੀ ਮੈਨੂੰ ਪੂਰੇ ਜਾਣੀ ਸਹਿਯੋਗ ਵੀ ਆ, ਆਰਡਰ ਵੀ ਮਿਲਦੇ ਆ ਵੀ ਆਪਾਂ ਤਿਆਰ ਕਰਕੇ ਉਸ ਜਗ੍ਹਾ ਤੇ ਕੈਨੇਡਾ ਦੇ ਵਿੱਚ ਭੇਜਣਾ ਵੀ ਆ।
ਅੱਛਾ, ਕੈਨੇਡਾ ਦੇ ਆਰਡਰ ਵੀ ਮਿਲ ਚੁੱਕੇ ਨੇ ਜਨਾਬ ਨੂੰ।
ਹਾਂਜੀ, ਬਿਲਕੁਲ ਜੀ।
ਕੈਨੇਡਾ ਫਿਰ ਉੱਧਰ ਜਾ ਕੇ ਤਿਆਰ ਕਰੋਗੇ ਜਾਂ ਇੱਧਰੋਂ ਭੇਜਣ ਦਾ ਕੋਈ ਸਿਸਟਮ ਇਸ ਤਰ੍ਹਾਂ ਬਣਾਓਗੇ ਠੀਕ ਕਰਕੇ?
ਇਹ ਰਿਮੂਵੇਬਲ ਹੀ ਹੋਣਾ ਜੀ। ਅੱਧਾ ਢਾਂਚਾ, ਅੱਧੋਂ ਜ਼ਿਆਦਾ ਢਾਂਚਾ ਜਿਹੜਾ ਆਪਾਂ ਇੱਥੇ ਤਿਆਰ ਕਰਾਂਗੇ, ਉਸ ਤੋਂ ਬਾਅਦ ਫਿਟਿੰਗ ਉੱਥੇ ਜਾ ਕੇ ਹੋਣੀ ਇਹਦੀ, ਕਿਉਂਕਿ ਪ੍ਰੋਪਰ ਜਿਹੜੀ ਟਰਾਂਸਪੋਰਟੇਸ਼ਨ ਆ ਉਹ ਨਹੀਂ ਹੋ ਸਕਣੀ, ਕਿਉਂਕਿ ਇਹਦੀ ਹਾਈਟ ਹੈ ਜੋ ਜ਼ਮੀਨੀ ਲੈਵਲ ਤੋਂ 10.5 ਫੁੱਟ ਚਲੀ ਜਾਂਦੀ ਹੈ ਤੇ ਕੰਟੇਨਰ ਆ ਜਿਹੜਾ ਉਹ 9 ਫੁੱਟ ਤੱਕ ਹੀ ਰਹਿੰਦਾ।
ਤੇ ਜੀ ਆਪਾਂ ਕਹਿ ਲਈਏ ਪਾਲਕੀ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਤੁਸੀਂ ਕੈਨੇਡਾ ਜਾ ਰਹੇ ਹੋ ਫਿਰ?
ਹਾਂ, ਕਹਿ ਸਕਦੇ ਆ ਜੀ, ਗੁਰੂ ਦੀ ਕਿਰਪਾ ਹੈ, ਕਹਿ ਸਕਦੇ ਇਸ ਗੱਲ ਦੀ।
ਇਹ ਸਨ ਸਾਡੇ ਨਾਲ ਸਰਦਾਰ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਪਾਲਕੀ ਸਾਹਿਬ ਤਿਆਰ ਕਰ ਰਹੇ ਨੇ। ਕੋਵਿਡ ਦੇ ਵਿੱਚ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਸ ਤੋਂ ਪਹਿਲਾਂ ਹੋਰ ਕੰਮ ਕਰਦੇ ਸੀਗੇ ਇਹ, ਲੇਕਿਨ ਕੋਵਿਡ ਦੇ ਵਿੱਚ ਇਹਨਾਂ ਨੇ ਦੱਸਿਆ ਸਬੱਬ ਬਣਿਆ ਇਹ ਕੰਮ ਤਿਆਰ ਕਰਨ ਦਾ, ਮਨ ਇੱਧਰ ਬਣਿਆ। ਉਸ ਤੋਂ ਬਾਅਦ ਇਹ ਕਈ ਤਕਰੀਬਨ ਤਿਆਰ ਕਰਕੇ ਪੰਜਾਬ ਭਰ ਦੇ ਵਿੱਚ ਭੇਜ ਚੁੱਕੇ ਨੇ। ਹੁਣ ਜਿਵੇਂ ਸਿੰਘ ਸਾਹਿਬ ਨੇ ਦੱਸਿਆ ਵੀ ਇਹਨਾਂ ਨੂੰ ਆਰਡਰ ਕਰਨਾਲ ਦੇ ਉੱਪਰੋਂ ਵੀ ਮਿਲਿਆ, ਕਰਨਾਲ ਤੋਂ ਇਲਾਵਾ ਕੈਨੇਡਾ ਦੇ ਵਿੱਚੋਂ ਵੀ ਇਹਨਾਂ ਨੂੰ ਕਾਲਾਂ ਆਉਂਦੀਆਂ ਨੇ, ਵਧਾਈ ਦੀਆਂ ਕਾਲਾਂ ਵੀ ਆਉਂਦੀਆਂ ਨੇ। ਜਿਹੜਾ ਕੰਮ ਦੇਖਦੇ ਨੇ ਤੇ ਉਹਦੇ ਵਿੱਚ ਇਹਨਾਂ ਨੂੰ ਪਿਆਰ ਮਿਲ ਰਿਹਾ, ਵਡਮੁੱਲਾ ਪਿਆਰ ਮਿਲ ਰਿਹਾ। ਮੂਸੇਵਾਲਾ, ਸਿੱਧੂ ਮੂਸੇਵਾਲੇ ਦੀ?
ਸਿੱਧੂ ਮੂਸੇਵਾਲੇ ਦੀ।
ਤਿਆਰ ਕਰਵਾਈ ਹੈ ਉਸਨੇ?
ਹਾਂਜੀ, ਉੱਥੇ ਗਈ ਹੈ। ਹਾਂਜੀ, ਉਹ ਵੀ ਤੁਹਾਨੂੰ ਦਿਖਾ ਦਾਂਗੇ, ਫੋਟੋਆਂ ਦਿਖਾ ਦਾਂਗੇ, ਜਾਂ ਤੁਸੀਂ ਦੇਖਣਾ ਚਾਹੋ ਤਾਂ ਉੱਥੇ ਹੈ, ਲੱਗੀਆਂ ਹੈ ਜੀ।
ਬਾਈ, ਵੱਡੀਆਂ ਵੱਡੀਆਂ ਕਲਾਕਾਰੀਆਂ ਨੇ ਸਿੰਘ ਸਾਹਿਬ ਕੋਲ।